YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਯਾਦਵਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਦਿੱਲੀ ਲਾਲ ਕਿਲੇ 'ਤੇ, ਜੋ ਕਿ ਭਾਰਤ ਦੀ ਸ਼ਾਨ ਆ।
ਲਾਲ ਪੱਥਰ ਨਾਲ ਬਣਿਆ ਹੋਣ ਕਰਕੇ ਇਸ ਨੂੰ ਲਾਲ ਕਿਲ੍ਹਾ ਕਿਹਾ ਜਾਂਦਾ ਹੈ। ਇਸ ਦਾ ਨਿਰਮਾਣ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਸੋਲਾਂ ਸੌ ਅਠੱਤੀ ਈਸਵੀ ਵਿੱਚ ਸ਼ੁਰੂ ਕਰਕੇ ਸੋਲਾਂ ਸੌ ਅਠਤਾਲੀ ਈਸਵੀ ਵਿੱਚ ਪੂਰਾ ਕਰਵਾਇਆ, ਜਿਸ 'ਤੇ ਦਸ ਸਾਲ ਦਾ ਸਮਾਂ ਲੱਗਿਆ। ਇਸ ਦੇ ਦੁਆਲੇ ਨਹਿਰਨੁਮਾ ਖਾਈ ਪੱਟੀ ਗਈ ਹੈ, ਜੋ ਦੁਸ਼ਮਣ ਦੇ ਹਮਲੇ 'ਚ ਪਾਣੀ ਨਾਲ ਭਰ ਦਿੱਤੀ ਜਾਂਦੀ ਸੀ ਅਤੇ ਦੁਸ਼ਮਣ ਨੂੰ ਕਿਲ੍ਹੇ ਦੇ ਨੇੜੇ ਆਉਣ 'ਚ ਦਿੱਕਤ ਪੈਦਾ ਕਰਦੀ ਸੀ। ਇਸ ਦੀਆਂ ਮਜ਼ਬੂਤ ਕੰਧਾਂ, ਜਿਸ ਦੇ ਵਿੱਚ ਦੁਸ਼ਮਣ ਨੂੰ ਰੋਕਣ ਵਾਸਤੇ ਸੁਰਾਖ ਰੱਖੇ ਗਏ ਹਨ ਤਾਂ ਕਿ ਦੁਸ਼ਮਣ 'ਤੇ ਗੋਲੀਆਂ ਨਾਲ ਹਮਲਾ ਕੀਤਾ ਜਾ ਸਕੇ। ਆਹ ਹੈਗੀ ਆ ਆਲੇ ਦੁਆਲੇ ਸਾਰੇ ਕਿਲ੍ਹੇ ਦੇ ਖਾਈ ਅਤੇ ਮਜ਼ਬੂਤ ਕੰਧਾਂ, ਦੇਖੋ ਵਿੱਚ ਸੁਰਾਖ ਦਿਖਦੇ ਹਨ। ਅਤੇ ਗੇਟ ਦੇ ਮੁੱਖ ਦੁਆਰ 'ਤੇ, ਕਿਲ੍ਹੇ ਦੇ ਮੁੱਖ ਦੁਆਰ 'ਤੇ ਤੋਪਾਂ ਰੱਖੀਆਂ ਗਈਆਂ ਹਨ, ਜੋ ਕਿ ਖਿੱਚ ਦਾ ਕੇਂਦਰ ਹਨ।
ਉੱਪਰ ਚੱਕ ਲਾ।
ਪੁਰਾਤਨ ਸਮੇਂ ਦੀਆਂ ਦੋਨੇ ਪਾਸੇ ਦੋ ਤੋਪਾਂ ਰੱਖੀਆਂ ਗਈਆਂ ਹਨ।
ਉਹ ਵੀ ਬਣਾ ਦੂਰਾ। ਚੱਲ
ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਇੱਥੋਂ ਪ੍ਰਧਾਨ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਹਰ ਸਾਲ ਸੰ ਦੇਸ਼ ਨੂੰ ਸੰਬੋਧਨ ਕਰਦੇ ਨੇ।
ਚਲੋ ਕਰ ਬਣਾ
ਸੈਲਾਨੀ ਵੱਡੀ ਗਿਣਤੀ ਵਿੱਚ ਇੱਥੇ ਆਉਂਦੇ ਨੇ।
ਕੰਧਾਂ ਨਹੀਂ ਐ ਬਸ ਠੀਕ ਹੈ, ਠੀਕ ਹੈ।
ਤਕਰੀਬਨ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੈਲਾਨੀ ਆਉਂਦੇ ਨੇ। ਇਸ ਜਗ੍ਹਾ ਤੋਂ ਪ੍ਰਧਾਨ ਮੰਤਰੀ ਸੰਬੋਧਨ ਕਰਦੇ ਨੇ ਦੇਸ਼ ਨੂੰ
ਲੋੜ ਨਹੀਂ।
ਅਤੇ ਇਸ ਜਗ੍ਹਾ 'ਤੇ ਝੰਡੇ ਦੀ ਰਸਮ ਅਦਾ ਕੀਤੀ ਜਾਂਦੀ ਹੈ। ਇਸ ਕਿਲ੍ਹੇ 'ਤੇ ਸਮੇਂ-ਸਮੇਂ 'ਤੇ ਬਹੁਤ ਉਤਰਾਅ ਚੜ੍ਹਾਅ ਆਏ। ਕਈ ਰਾਜਿਆਂ ਨੇ ਰਾਜ ਕੀਤਾ, ਜਿਵੇਂ ਔਰੰਗਜ਼ੇਬ, ਬਹਾਦਰ ਸ਼ਾਹ, ਫਰੁੱਖਸ਼ੀਅਰ, ਮੁਹੰਮਦ ਸ਼ਾਹ ਰੰਗੀਲਾ।
ਥੱਲੇ ਨੂੰ।
ਆਜੋ ਅੰਦਰ ਜਾਂਦੇ ਹੋਏ ਇਸ ਇਮਾਰਤ 'ਚ ਕਰਮਚਾਰੀਆਂ ਦੇ ਰਹਿਣ ਲਈ ਕਮਰੇ ਬਣੇ ਹੋਏ ਹਨ ਅਤੇ ਇੱਥੇ ਮੈਂ ਡਿਊਟੀ ਦੇਣ ਵਾਲੇ ਵੀ ਵਾਸਤੇ ਜਗ੍ਹਾ ਬਣੀ ਹੋਈ ਹੈ। ਉਹ ਉੱਪਰ ਦੇਖੋ ਕਰਮਚਾਰੀਆਂ ਵਾਸਤੇ ਕਮਰੇ। ਕਿਲ੍ਹੇ ਦੇ ਅੰਦਰ ਬਹੁਤ ਵਧੀਆ ਰੰਗ ਮਹਿਲ ਵੀ ਬਣਿਆ ਹੋਇਆ, ਜੋ ਕਿ ਦੇਖਣ ਲਾਇਕ ਆ।
ਇਸ ਕਿਲ੍ਹੇ 'ਚ ਵਰਤੀਆਂ ਤਕਨੀਕਾਂ ਅਤੇ ਕਲਾਕਾਰੀ ਬਾਕਮਾਲ ਹੈ। ਬਹੁਤ ਹੀ ਵਧੀਆ ਕਲਾਕਾਰੀ ਕੀਤੀ ਗਈ ਹੈ। ਸੈਲਾਨੀ ਤੁਹਾਨੂੰ ਦੱਸਿਆ ਜਿਵੇਂ ਕਿ ਵੱਡੀ ਗਿਣਤੀ ਵਿੱਚ ਆਉਂਦੇ ਨੇ ਅਤੇ ਦੁਕਾਨਾਂ ਸਜਾਈਆਂ ਜਾਂਦੀਆਂ ਨੇ ਇੱਥੇ, ਤਾਂ ਕਿ ਸੈਲਾਨੀ ਇੱਥੇ ਖਰੀਦੋ ਫਰੋਖਤ ਕਰ ਸਕਣ। ਮੁਗਲ ਰਾਜ ਤੋਂ ਬਾਅਦ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਈਸਵੀ ਵਿੱਚ ਇਸ ਕਿਲ੍ਹੇ 'ਤੇ ਖਾਲਸਾ ਰਾਜ ਦਾ ਨਿਸ਼ਾਨ ਝੂਲਿਆ ਅਤੇ ਇਹ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ। ਇਸ ਵਿੱਚ ਬਹੁਤ ਹੀ ਵਧੀਆ ਇਮਾਰਤਾਂ ਬਣੀਆਂ ਨੇ, ਜੋ ਕਿ ਦੇਖਣ ਲਾਇਕ ਨੇ। ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਬਹੁਤ ਵਧੀਆ ਇਮਾਰਤਾਂ। ਇਹ ਰਹਿਣ ਵਾਸਤੇ ਕਮਰੇ ਬਣਾਏ ਨੇ। ਬਹੁਤ ਹੀ ਵਧੀਆ ਤਕਨੀਕ ਨਾਲ ਕਿਲ੍ਹਾ ਤਿਆਰ ਕੀਤਾ ਗਿਆ ਹੈ। ਦੇਖੋ ਕਲਾਕਾਰੀ ਕੀਤੀ ਹੋਈ, ਬਹੁਤ ਹੀ ਵਧੀਆ ਡਿਜ਼ਾਈਨ ਬਣਾਏ ਗਏ ਨੇ। ਕੰਧਾਂ 'ਤੇ, ਛੱਤ 'ਤੇ ਬਹੁਤ ਵਧੀਆ ਮੀਨਾਕਾਰੀ ਕੀਤੀ ਗਈ ਹੈ। ਕਿਤੇ ਕਿਲ੍ਹੇ ਦੇ ਵਿੱਚ ਹਰਿਆਲੀ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਪਾਰਕ ਬਣਾਏ ਗਏ ਹੋਏ ਹਨ ਵਿੱਚ, ਜੋ ਕਿ ਮਨ ਨੂੰ ਬਹੁਤ ਹੀ ਸਕੂਨ ਦਿੰਦੇ ਨੇ। ਦੇਖੋ ਇਮਾਰਤਾਂ 'ਤੇ ਉੱਪਰ ਮੀਨਾਕਾਰੀ ਕੀਤੀ ਗਈ ਆ, ਕੰਧਾਂ 'ਤੇ ਕਲਾਕਾਰੀ ਕੀਤੀ ਗਈ ਹੈ। ਬਹੁਤ ਹੀ ਵਧੀਆ, ਬਹੁਤ ਵਧੀਆ ਡਿਜ਼ਾਈਨ ਬਣਾਏ ਗਏ ਹਨ, ਜੋ ਕਿ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਇੰਨੇ ਵਧੀਆ ਡਿਜ਼ਾਈਨ ਕਿਸ ਤਕਨੀਕ ਨਾਲ ਉਦੋਂ ਬਣਾਏ ਹੋਣਗੇ, ਕਿਹੜੇ ਉਹਨਾਂ ਕੋਲ ਔਜ਼ਾਰ ਹੋਣਗੇ। ਦੇਖੋ ਛੱਤ ਦੇ ਉੱਪਰ ਕਿੰਨੀ ਸੋਹਣੀ ਕਲਾਕਾਰੀ ਕੀਤੀ ਗਈ ਹੈ। ਸਾਈਡ 'ਤੇ ਕੰਧਾਂ ਦੇਖੋ ਕਿਵੇਂ ਮੀਨਾਕਾਰੀ ਨਾਲ ਸਜਾਈਆਂ ਗਈਆਂ ਹਨ, ਫੁੱਲ ਬੂਟੇ ਬਣਾਏ ਗਏ ਹਨ। ਜਾਨਵਰ ਜੋ ਇੱਥੇ ਰਹਿੰਦੇ ਹਨ, ਇਹ ਵੀ ਸੈਲਾਨੀਆਂ ਤੋਂ ਡਰਦੇ ਨਹੀਂ, ਕਿਉਂਕਿ ਇਹਨਾਂ ਦਾ ਵੀ ਰੋਜ਼ ਦਾ ਕੰਮ ਆ। ਦਿਲ ਖੁੱਲ੍ਹ ਜਾਂਦੇ ਹਨ ਇਹਨਾਂ ਦੇ।
ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾਉਂਦੇ ਹਾਂ। ਕਿਲ੍ਹੇ ਦੇ ਵਿੱਚ ਇੱਕ ਮਸਜਿਦ ਵੀ ਬਣਾਈ ਗਈ ਹੈ, ਜੋ ਕਿ ਔਰੰਗਜ਼ੇਬ ਵੱਲੋਂ ਬਣਾਈ ਗਈ ਹੈ। ਆਹ ਦੇਖੋ ਕਲਾਕਾਰੀ ਅਤੇ ਤਕਨੀਕ ਦਾ ਨਮੂਨਾ। ਅੱਗੇ ਚੱਲਦੇ ਹਾਂ ਜਿੱਥੇ ਉਹ ਤਖਤ ਰੱਖਿਆ ਗਿਆ ਹੈ, ਜਿਸ ਤੇ ਬੈਠ ਕੇ ਵੱਖ-ਵੱਖ ਮੁਗਲ ਰਾਜਿਆਂ ਨੇ ਫਰਮਾਨ ਜਾਰੀ ਕੀਤੇ, ਇਨਸਾਫ ਕੀਤੇ, ਬੇਇਨਸਾਫੀਆਂ ਵੀ ਹੋ ਜਾਂਦੀਆਂ ਨੇ। ਆਜੋ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿੱਥੇ ਖੰਭਿਆਂ ਦੀ ਬਣਤਰ ਤੇ ਪੂਰਾ ਭਵਨ ਖੜ੍ਹਾ ਕੀਤਾ ਹੈ। ਉੱਪਰ ਡਿਜ਼ਾਈਨ, ਛੱਤ ਤੇ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਗਈ ਹੈ। ਹੈਰਾਨੀ ਹੁੰਦੀ ਹੈ ਕਿ ਇੰਨਾ ਵਧੀਆ ਕਲਾਕਾਰੀ ਕਿਵੇਂ ਕੀਤੀ ਗਈ ਹੈ।
ਉਹ ਤਾਂ ਮੈਨੂੰ ਦਿਖਾ।
ਦੇਖੋ ਮਜ਼ਬੂਤ ਪਿੱਲਰ, ਖੰਭੇ ਪੱਥਰ ਨੂੰ ਕੱਟ ਕੇ ਬਣਾਏ ਗਏ ਨੇ। ਦੇਖਣ ਯੋਗ ਕਲਾਕਾਰੀ ਕੀਤੀ ਗਈ ਹੈ। ਬਹੁਤ ਹੀ ਤਕਨੀਕ ਨਾਲ ਬਣਾਏ ਗਏ ਹਨ ਪਿੱਲਰ। ਉੱਪਰ ਭਵਨ ਖੜ੍ਹਾ ਕੀਤਾ ਗਿਆ, ਖੁੱਲ੍ਹਾ ਹਵਾਦਾਰ, ਮਹਾਰਾਜਾ ਦੇ ਬੈਠਣ ਵਾਸਤੇ ਇੱਥੇ। ਆਜੋ ਅੱਗੇ ਦੇਖਦੇ ਹਾਂ, ਉਹ ਪਿਆ ਤਖਤ।
ਕਿੱਥੋਂ ਵਧੀਆ ਬਣਦੀ ਹੈ?
ਇਸ ਤਖਤ ਦਾ ਆਖਰੀ ਬਾ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਸੀ। ਉਸ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਆ ਗਿਆ।
ਸਾਰੇ ਪਾਸੇ ਬਣਾ ਲੈ, ਘੁੰਮ ਕੇ ਆਪ ਘੁੰਮ ਲੈ, ਇਹਨੂੰ ਬਣਾ।
ਅੰਗਰੇਜ਼ਾਂ ਤੋਂ ਬਾਅਦ ਬਹੁਤ ਲੰਬਾ ਟਾਈਮ ਇਹ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਰਿਹਾ। ਹੁਣ ਇਸ ਨੂੰ ਸ਼ੀਸ਼ੇ ਵਿੱਚ ਮੜ੍ਹ ਕੇ ਸੈਲਾਨੀਆਂ ਦੇ ਦਿਖਾਉਣ ਵਾਸਤੇ ਇੱਥੇ ਰੱਖਿਆ ਗਿਆ ਹੈ। ਦੇਖੋ, ਇਹ ਹੈ ਦਿੱਲੀ ਦਾ ਤਖਤ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਹੀ ਵਿਸ਼ਾਲ ਕਿਲ੍ਹਾ ਹੈ, ਬਹੁਤ ਕੁਝ ਦੇਖਣ ਵਾਸਤੇ ਹੈ, ਬਹੁਤ ਹੀ ਮਨ ਨੂੰ ਮੋਹਣ ਵਾਲਾ ਦ੍ਰਿਸ਼। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਤਲਾਅ, ਜਿੱਥੇ ਸ਼ਾਹੀ ਪਰਿਵਾਰ ਨਹਾਉਣ ਦਾ ਆਨੰਦ ਮਾਣਦਾ ਹੋਵੇਗਾ। ਸੋ ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਲ੍ਹਾ ਅਤੇ ਇਸ ਦਾ ਇਤਿਹਾਸ ਤੁਹਾਨੂੰ ਕਿਵੇਂ ਲੱਗਿਆ। ਅੰਗਰੇਜ਼ਾਂ ਤੋਂ ਬਾਅਦ ਇਹ ਭਾਰਤੀ ਫੌਜ ਦੇ ਕਬਜ਼ੇ ਵਿੱਚ ਰਿਹਾ।
ਅਤੇ ਦੋ ਹਜ਼ਾਰ ਤਿੰਨ ਵਿੱਚ ਇਸ ਨੂੰ ਭਾਰਤੀ ਸੈਰ ਵਿਭਾਗ ਨੂੰ ਸੌਂਪ ਦਿੱਤਾ ਗਿਆ ਫੌਜ ਵੱਲੋਂ। ਅੱਜ ਇਸ ਦੀ ਸਾਂਭ ਸੰਭਾਲ ਭਾਰਤੀ ਸੈਰ ਵਿਭਾਗ ਕਰ ਰਿਹਾ ਹੈ। ਅੱਜ ਤੱਕ ਲਈ ਇੰਨਾ ਹੀ, ਧੰਨਵਾਦ।